ਨਾਲ ਆ ਗੱਡੀ ਹੈਗਾ ਨਾਲ ਲਵਾਈ।
ਲੈ ਵੀ ਮਿੱਤਰੋ, ਭਾਗ ਤੀਜਾ ਲੱਗਿਆ ਬਣਾਉਣ ਆਪਾਂ ਰਾਮਪੁਰਾ ਫੂਲ ਮੰਡੀ ਤੇ। ਐ ਮੰਨ ਲਓ ਪੂਰਾ ਸਟੈਂਡਰਡ ਦਾ ਮਾਲ ਹੀ ਹੈ ਇਹਦੇ ਚ। ਢਪਾਲੀ ਵਾਲੇ ਗੁਰਦੀਪ ਹੋਰੀ ਨੇ ਬਾਈ ਹੋਰੀ, ਵਪਾਰੀ ਤਕਰੀਬਨ ਸਾਰੇ ਹੀ ਜਾਣਦੇ ਆ, ਉਹਨਾਂ ਕੋਲ ਸਿਰੇ ਦਾ ਮਾਲ ਹੁੰਦਾ ਆ। ਇੱਕ ਨੰਬਰ ਤੋਂ ਝੋਟੀਆਂ ਦਿਖਾਉਣੀਆਂ ਸ਼ੁਰੂ ਕਰਾਂਗੇ। 11 ਝੋਟੀਆਂ ਲੈ ਕੇ ਆਇਆ ਬਾਈ ਟੌਪ ਦੀਆਂ। ਕੱਲੀ ਕੱਲੀ ਦੀ ਡਿਟੇਲ ਪੁੱਛਾਂਗੇ ਤੇ ਨਾਲੇ ਪੁੱਛਾਂਗੇ ਸਾਰੀਆਂ ਝੋਟੀਆਂ ਦੇ ਰੇਟ। ਇੱਕ ਵਾਰੀ ਸਾਰੀਆਂ ਦੇ ਕੈਮਰਾ ਘੁਮਾ ਦੇਣੇ ਆ, ਇੱਕ ਪਾਸੋਂ ਸ਼ੁਰੂ ਕਰਾਂਗੇ, ਫਿਰ ਕੱਲੀ ਕੱਲੀ ਦਿਖਾਵਾਂਗੇ ਖੋਲ ਕੇ ਦੋਸਤੋ।
ਬਾਈ ਪਾਏਗਾ ਵੀ ਕੰਦੀ ਹਾਂ। ਦੱਸ ਦੇ ਪੱਕੀ
ਲੈ ਵੀ ਬਾਈ ਲਵੇ ਲੱਗ ਰਿਹਾ ਮੇਲਾ ਦੋਸਤੋ, ਝੋਟੀਆਂ ਦਾ ਸੌਦਾ ਚੱਲ ਰਿਹਾ। ਇੱਧਰ ਲੈ ਕੇ ਚੱਲਦੇ ਆਂ ਤੇ ਇੱਧਰੋਂ ਬਾਈ ਨੂੰ ਇੱਕ ਵਾਰੀ ਹੋ ਜਾਣ ਦੇ ਵਿਹਲਾ, ਫਿਰ ਆਪਾਂ ਡਿਟੇਲ ਪੁੱਛਾਂਗੇ, ਇਹਨਾਂ ਨੇ ਤੋਰ ਕੇ ਦਿਖਾਵਾਂਗੇ। ਲੈ ਵੀ ਮਿੱਤਰੋ, ਇੱਕ ਨੰਬਰ ਤੋਂ ਝੋਟੀ ਕਰ ਲਈ ਸ਼ੁਰੂ ਤੋਰਨੀ। ਪਹਿਲੀ ਝੋਟੀ ਜਮੀ ਨਗੀਨਾ ਹੀ ਆ ਦੋਸਤੋ, ਝੋਟੀ ਤੋਰੀ ਆ ਬਾਈ ਨੇ। ਹਵਾਨਾ ਹਵੂਨਾ ਦੇਖ ਲਓ, ਥਣ ਥੁਣ ਦੇਖ ਸਕਦੇ ਹੋ ਪੂਰੇ ਐ ਤਕਰੀਬਨ ਇੱਕ ਗਿੱਠ ਦੀ ਦੂਰੀ ਤੋਂ ਵੱਧ ਲੱਗੇ ਨੇ। ਕੱਦ ਕਾਠ ਦੇਖ ਸਕਦੇ ਹੋ ਝੋਟੀ ਦਾ, ਪੁੱਠਾ ਦੇਖ ਸਕਦੇ ਹੋ ਦੋਸਤੋ, ਜਾਨ ਵਾਲੀ ਝੋਟੀ ਆ। ਬਾ ਕਮਾਲ ਆ ਬਾਈ। ਡਿਟੇਲ ਪੁੱਛਦੇ ਆ ਬਾਈ ਲਵੇ ਚੱਲ ਕੇ ਆਪਾਂ, ਕੀ ਗੱਲਬਾਤ ਆ, ਕਿੰਨਾ ਕੁ ਰੇਟ ਰੂਟ ਕਰਦਾ ਝੋਟੀ ਦਾ। ਕੱਦ ਕਾਠ ਬਹੁਤ ਜ਼ਿਆਦਾ ਝੋਟੀ ਦਾ ਦੋਸਤੋ, ਪੂਰੀ ਜਾਨ ਵਾਲੀ ਝੋਟੀ ਆ। ਥਣ ਹਵਾਨਾ ਦਿਖਾ ਦੇਣਾ ਇੱਕ ਵਾਰੀ ਨੇੜੇ ਤੋਂ ਤੇ ਅਗਲੀ ਡਿਟੇਲ ਆਪਾਂ ਬੰਨੂਗਾ ਬਾਈ ਚੱਲ ਕੇ ਉੱਥੇ ਪੁੱਛਾਂਗੇ ਫਿਰ। ਇਸ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ 11, 10 11 ਝੋਟੀਆਂ ਦਿਖਾਵਾਂਗੇ, ਤਕਰੀਬਨ ਤਕਰੀਬਨ ਆਪਾਂ ਨਗੀਨੇ ਹੀ ਦਿਖਾਵਾਂਗੇ ਸਾਰੇ। ਇੱਧਰ ਤੋਂ ਹਵਾਨਾ ਦੇਖ ਸਕਦੇ ਹੋ ਝੋਟੀ ਦਾ।
ਆ ਵੀ ਤੋਰ ਦੇ ਤਰਨਜੀਤ ਕਹਿੰਦੇ ਜੋੜੀ ਹੁੰਦੀ।
ਲੈ ਜਾ ਬਾਈ, ਇਹਦੀ ਡਿਟੇਲ ਦੱਸ ਪਹਿਲਾਂ ਝੋਟੀ ਦੀ ਕੀ ਆ।
ਇਹ ਦੂਜੇ ਵਿਆਹ ਤੇ ਸੂਏ ਆ।
ਇੱਧਰ ਆ। ਹਾਂਜੀ ਬਾਈ ਜੀ, ਨਾਮ ਦੱਸੋ ਕੀ ਆ?
ਜਗਜੀਤ ਸਿੰਘ ਜੀ।
ਕਿਹੜੇ ਪਿੰਡੋਂ ਆਏ ਹੋ?
ਤਪਾ ਮੰਡੀ ਤੋਂ ਬਈ।
ਤਪਾ ਮੰਡੀ ਤੋਂ। ਕਿੰਨਵੇਂ ਸੂਏ ਝੋਟੀ ਆ ਇਹ?
ਦੂਜੇ ਸੂਏ ਆ।
ਸੂਈ ਹੋਈ ਆ?
ਹਾਂਜੀ, ਸੂਈ ਹੋਈ ਆ।
ਕਿੰਨੇ ਕੁ ਦਿਨਾਂ ਦੀ?
5 ਦਿਨਾਂ ਦੀ ਸੂਈ ਆ।
ਦੁੱਧ ਕਿੰਨਾ ਤਿਆਰ ਆ ਪੱਕਾ ਜਮਾ?
16 ਲੀਟਰ ਦੁੱਧ ਹੁਣ ਤਿਆਰ ਆ।
16 ਤਿਆਰ ਆ। ਕਿੰਨਾ ਕੁ ਕੱਢ ਦੂਗੀ?
ਦੁੱਧ ਕੱਢ ਦੂ 20 ਲੀਟਰ ਬਾਈ, 19 20, 19 20।
18 ਦੀ ਗਾਰੰਟੀ ਦੇ ਦੋਗੇ?
ਹਾਂ, ਗਾਰੰਟੀ ਤੇ ਭੇਜਾਂਗੇ।
ਨੰਬਰ ਬੋਲ ਦਿਓ ਬਾਈ।
90417 61406।
ਉੱਚੀ ਦੇ ਕੇ ਬੋਲੋ ਨੰਬਰ।
90417 61406।
ਆ 2 ਨੰਬਰ ਵਾਲੀ ਝੋਟੀ ਦਿਖਾ ਦਿਓ ਤੋਰ ਕੇ ਬਾਈ। ਦੋਸਤੋ, ਬਾਈ ਕਹਿੰਦਾ ਜਿੰਨਾ ਮਾਲ ਮਿਲੂਗਾ ਇੱਥੇ ਤੋਂ ਸਾਰਾ ਤਕਰੀਬਨ ਤਕਰੀਬਨ ਗਾਰੰਟੀ ਤੇ ਹੀ ਮਿਲੂਗਾ। ਆ 2 ਨੰਬਰ ਵਾਲੀ ਝੋਟੀ ਤੋਰਾਂਗੇ ਇੱਕ ਵਾਰੀ ਤੁਰਦੀ ਨੂੰ, ਥਣ ਹਵਾਨਾ ਦੇਖ ਲਓ। ਬਾਕੀ ਡਿਟੇਲ ਆਪਾਂ ਬਾਈ ਨੂੰ ਪੁੱਛ ਲਾਂਗੇ ਆ ਕੇ ਨੇੜੇ। ਤਕਰੀਬਨ ਤਕਰੀਬਨ ਝੋਟੀਆਂ ਦੋਸਤੋ ਸਾਰੀਆਂ ਟੌਪ ਦੀਆਂ ਨੇ ਬਾਈ ਹੋਰਾਂ ਕੋਲ, 1 ਤੋਂ ਲਾ ਕੇ 11 ਨੰਬਰ ਤੱਕ ਖੜੀਆਂ ਨੇ। ਦੋਸਤੋ, ਬਰੀਕੀਆਂ ਬਹੁਤ ਜ਼ਿਆਦਾ ਨੇ ਝੋਟੀ 'ਚ, ਬਿਲਕੁਲ ਬਰੀਕ ਚਮੜੇ ਦੀਆਂ। ਨਾੜਾਂ ਦੇਖ ਸਕਦੇ ਹੋ, ਪਿੰਡੇ ਤੇ ਪੂਰੀਆਂ ਨਾੜਾਂ ਨਜ਼ਰ ਆ ਰਹੀਆਂ ਨੇ। ਤੇ ਬਾਕੀ ਗੱਲ ਕਰੀਏ ਝੋਟੀ ਦੇ ਕੱਦ ਕਾਠ ਦੀ, ਕੱਦ ਕਾਠ ਬਹੁਤ ਜ਼ਿਆਦਾ ਆ ਦੋਸਤੋ, ਪੁੱਠਾ ਬਹੁਤ ਚੌੜਾ, ਜਾਨ ਵਾਲੀ ਝੋਟੀ ਆ। ਥਣ ਹਵਾਨਾ ਦਿਖਾ ਦੇਣਾ ਇੱਕ ਵਾਰੀ ਨੇੜੇ ਤੋਂ, ਪੂਰੇ ਚੌੜੇ ਹਵਾਨੇ ਦੀ ਆ ਦੋਸਤੋ, ਜੋਸ਼ ਵਾਲਾ ਹਵਾਨਾ ਹੈ। ਬਾਕੀ ਡਿਟੇਲ ਆਪਾਂ ਇਹਦੀ ਬਾਈ ਨੂੰ ਪੁੱਛ ਲਾਂਗੇ ਸਾਰੀ। ਬਾ ਕਮਾਲ ਹੋ ਜੀ।
ਚੱਕ ਝੋਟੀ ਪਾਣੀ ਮਾਰ ਵੀਰੇ।
ਹਾਂ ਬਾਈ, ਇਹ ਵੀ ਸੂਈ ਹੋਈ ਆ ਝੋਟੀ?
ਹਾਂ ਵੀਰੇ, ਇਹ ਵੀ ਸੂਈ ਵੀ ਹੈ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਿਆ ਅੱਜ 6 ਦਿਨ ਵੀਰੇ।
ਇਹ ਕਿੰਨਵੇਂ ਸੂਏ ਆ?
ਦੂਜੇ ਸੂਏ ਇਹ ਆ ਵੀਰੇ।
ਇਹ ਵੀ ਦੂਜੇ ਸੂਏ ਝੋਟੀ ਆ।
ਹਾਂ, ਦੂਜੇ ਦੂਜੇ ਤੀਜੇ ਦੂਜੇ ਤੀਜੇ ਵੀਰੇ।
ਤਕਰੀਬਨ ਸਾਰੀਆਂ ਆਪਣੇ ਕੋਲੇ ਦੂਜੇ ਤੀਜੇ ਤੱਕ ਹੀ ਨੇ। ਦੁੱਧ ਕਿੰਨਾ ਤਿਆਰ ਆ ਇਸ ਟਾਈਮ?
ਇਹਦੇ ਥੱਲੇ 14 ਲੀਟਰ ਤਿਆਰ ਆ ਹੁਣ ਵੀਰੇ।
14 ਤਿਆਰ ਆ।
ਹਾਂ,
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
3 ਦਿਨ ਹੋਇਆ ਇਹਨੂੰ ਵੀਰੇ।
ਇਹ ਕਿੰਨਾ ਕੁ ਦੁੱਧ ਕਰ ਦੂਗੀ?
ਇਹ 17 ਲੀਟਰ ਹੀ ਕੱਢ ਜੂ ਵੀਰੇ।
16 ਦੀ ਗਾਰੰਟੀ ਦੇ ਦਾਂਗੇ ਆਪਾਂ।
ਹਾਂ ਵੀਰੇ, ਗਰੰਟੀ।
ਆ ਜਾਓ ਹੁਣ 3 ਨੰਬਰ ਵਾਲੀ ਝੋਟੀ ਦਿਖਾ ਦਿਓ ਜੀ। ਇਹਦਾ ਮੁੱਲ ਨਹੀਂ ਦੱਸਿਆ ਬਾਈ,
ਇਹਦਾ 2.5 ਲੱਖ ਰੁਪਈਆ ਮੁੱਲ।
ਫਿਕਸ ਕਿੰਨਾ?
ਫੈਕਸ 2.25।
2.25। ਦੋਸਤੋ 2,25,000 ਮੁੱਲ ਕਰਿਆ ਬਾਈ ਨੇ, ਫਿਕਸ ਰੇਟ। 16-17 ਲੀਟਰ ਦੀ ਬਾਈ ਕਹਿੰਦਾ ਗਾਰੰਟੀ ਤੇ ਦੇਵਾਂਗੇ ਝੋਟੀ। 3 ਕੁ ਦਿਨ ਹੋਏ ਨੇ ਸੂਈ ਨੂੰ। ਇਧਰੋਂ ਮੂੰਹ ਮੱਥਾ ਦੇਖ ਸਕਦੇ ਹੋ, ਬਿਲਕੁਲ ਕੁੰਡੇ ਸਿੰਗਾਂ 'ਚ ਦੋਸਤੋ, ਪੂਰੀ ਸ਼ਕੀਨ ਝੋਟੀ ਆ, ਜਾਨ ਵਾਲੀ ਆ, ਬਰੀਕੀਆਂ ਬਹੁਤ ਨੇ ਝੋਟੀ 'ਚ। ਪਿੰਡੇ ਤੇ ਨਾੜਾਂ ਦੇਖ ਸਕਦੇ ਹੋ, ਬਿਲਕੁਲ ਬਰੀਕ ਚਮੜੇ ਦੀ ਆ ਦੋਸਤੋ। ਆ ਜਾਓ ਹੁਣ ਤੁਹਾਨੂੰ 3 ਨੰਬਰ ਵਾਲੀ ਝੋਟੀ ਦਿਖਾਉਂਦੇ ਆ, ਖੋਲ ਕੇ ਦੇਖਦੇ ਆ ਕੀ ਗੱਲਬਾਤ ਹੈ ਇਹਦੀ, ਡਿਟੇਲ ਬਾਈ ਨੂੰ ਪੁੱਛ ਲਾਂਗੇ। ਆ ਜਾਓ ਆ ਜਾਓ, ਅੱਗੇ ਲੈ ਕੇ ਚੱਲਦੇ ਆ, ਹੋਰ ਦਿਖਾਉਂਦੇ ਇੱਕ।
22 ਲੀਟਰ ਵਾਲੀ ਝੋਟੀ ਦਿਖਾਉਣੇ
ਉਹ ਤੇਰੇ ਵਾਲੀ ਕੱਢ।
ਆ ਜਾਓ ਦੋਸਤੋ, ਹੁਣ ਤੁਹਾਨੂੰ ਝੋਟੀ ਦਿਖਾਉਂਦੇ ਆ, ਪੂਰੀਆਂ ਐਨ ਕਮਾਲ ਵਾਲੀਆਂ ਝੋਟੀਆਂ ਆ ਗਈਆਂ ਇੱਧਰ ਹੁਣ।
ਆਹੀ ਦੇਖ
ਠੀਕ ਹੈ ਜੀ।
ਸਰਾ ਸਾਥੀ ਆ।
ਹਵਾਨਾ ਦੇਖੋ ਝੋਟੀ ਦਾ ਦੋਸਤੋ, ਇੱਕ ਵਾਰੀ ਐਨ ਠੋਕਿਆ ਪਿਆ ਪੂਰਾ, ਤੇ ਉੱਤੇ ਤੋਂ ਦੇਖ ਲਓ ਝੋਟੀ 'ਚ ਜਾਨ ਬਹੁਤ ਆ। ਪੁੱਠਾ ਦੋਸਤੋ ਬਹੁਤ ਚੌੜੇ ਪੁੱਠੇ ਦੀ ਝੋਟੀ ਆ, ਪੂਰੀ ਚੌੜੀ ਆ, ਜਾਨ ਵਾਲੀ ਝੋਟੀ ਆ। ਤੇ ਅਗਲੀ ਡਿਟੇਲ ਆਪਾਂ ਇਹਦੀ ਬਾਈ ਨੂੰ ਪੁੱਛਦੇ ਆ ਚੱਲ ਕੇ, ਕੀ ਡਿਟੇਲ ਆ, ਕਿੰਨਾ ਕੁ ਦੁੱਧ ਪਾ ਦੂਗੀ ਤੇ ਰੇਟ ਬਾਈ ਹੋਰੀ ਕੀ ਕਰਦੇ ਨੇ ਝੋਟੀ ਦਾ। ਦੋਸਤੋ ਨਗੀਨਾ ਹੀ ਆ, ਭਲਵਾਨਾਂ ਵਾਂਗੂ ਤੁਰਦੀ ਆ ਝੋਟੀ, ਦੇਖ ਸਕਦੇ ਹੋ।
ਅਸੀਂ ਲੈਂਦੇ ਸੀ।
ਬਾਈ ਇਹਦੀ ਕੀ ਗੱਲਬਾਤ ਆ ਝੋਟੀ ਦੀ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਬਾਈ, ਇਹ ਦੂਜੇ ਸੂਏ ਝੋਟੀ ਹੈਗੀ, ਇਹਨੂੰ 8 ਦਿਨ ਹੋ ਗਏ ਸੂਈ ਨੂੰ ਅੱਜ। ਇਹਦੇ ਥੱਲੇ 19 ਲੀਟਰ ਬੋਲਾ ਤਿਆਰ ਆ ਹੁਣ।
ਦੂਜੇ ਸੂਏ 8 ਦਿਨਾਂ ਦੀ ਸੂਈ ਥੱਲੇ 19 ਕਿਲੋ ਤਿਆਰ ਆ,
ਤਿਆਰ ਆ ਵੀਰੇ, ਚਵਾ ਕੇ ਦੇਵਾਂਗੇ ਇਹਦਾ।
ਗਰੰਟੀ ਵਾਲਾ ਤਿਆਰ ਆ 19।
ਗਰੰਟੀ ਵਾਲਾ ਤਿਆਰ ਆ ਵੀਰੇ।
ਕਿੰਨਾ ਕੁ ਦੁੱਧ ਕਰ ਦੂਗੀ ਆਪਦੇ ਪੀਕ ਲੈਵਲ ਤੇ?
22 ਲੀਟਰ ਦੁੱਧ ਕੱਢਣਾ ਵੀਰੇ ਝੋਟੀ ਨੇ।
20 ਦੀ ਗਰੰਟੀ ਤੇ ਦੇ ਦਾਂਗੇ ਆਪਾਂ।
ਹਾਂ ਹਾਂ ਹਾਂ, 20 ਦੀ ਗਰੰਟੀ ਤਾਂ ਕਰੋ, ਚੌਕੇ ਲੈ ਜਾ ਚਾਹੇ ਚਾਰ ਡੰਗ
ਇਹਦਾ 20 ਲੀਟਰ ਆਪਣੇ ਘਰੇ ਚਾਹੇ ਬੰਦਾ 4 ਡੰਗ ਚੋ ਕੇ ਲੈ ਜੇ।
ਚੌਕੇ ਲੈ ਜਾ ਵੀਰੇ।
ਐਡਰੈਸ ਦੱਸੋ ਬਾਈ ਇਹ ਝੋਟੀ ਦਾ, ਕਿਹਦੇ ਕਿੱਥੇ ਖੜੀ ਆ,
ਇਹ ਤਪੇ ਮੰਡੀ ਹੈ ਵੀਰੇ। 90417 61406 ਫੋਨ ਨੰਬਰ ਤੇ ਗੱਲ ਕਰਕੇ ਆ ਜਾਣਾ।
ਇੱਕ ਵਾਰੀ ਉੱਚੀ ਦੇ ਕੇ ਬੋਲ ਦਿਓ ਜੀ ਨੰਬਰ।
90417 61406।
ਤਪਾ ਮੰਡੀ ਦੋਸਤੋ, ਤਪਾ ਮੰਡੀ ਤੋਂ ਮਿਲੂਗੀ ਝੋਟੀ।
ਹਾਂ,
ਬਾਈ ਕਹਿੰਦਾ 20 ਕਿਲੋ ਦੀ ਗਾਰੰਟੀ ਤੇ ਮਿਲ ਜੂ। ਬਾਈ ਰੇਟ ਕਿੰਨਾ ਇਹਦਾ?
ਰੇਟ ਇਹਦਾ 3.25 ਕਰਦੇ ਆ ਵੀਰੇ, 2.5 ਦੀ ਦੇਵਾਂਗੇ।
2.5 ਲੱਖ ਰੁਪਇਆ ਫਿਕਸ ਰੇਟ ਹੈ ਇਹਦਾ।
ਹਾਂ,
ਦੋਸਤੋ ਝੋਟੀ ਦੇਖ ਸਕਦੇ ਹੋ, ਇੱਕ ਵਾਰੀ ਇਧਰੋਂ ਹਵਾਨਾ ਦਿਖਾ ਦੇਣਾ ਮੈਂ, ਜੋਸ਼ ਵਾਲਾ ਹਵਾਨਾ, ਤਕਰੀਬਨ ਤਕਰੀਬਨ 1 ਫੁੱਟ ਵਾਂਗੂ ਚੌੜਾ ਹਵਾਨਾ ਦੋਸਤੋ, ਪੱਟਾਂ ਦੇ ਸੰਨ 'ਚ ਤੇ ਥਣ ਵਗੈਰਾ ਦੇਖ ਸਕਦੇ ਹੋ ਪੂਰੀ ਦੂਰੀ ਤੇ ਨੇ। ਤੇ ਬਾਈ ਕਹਿੰਦਾ ਗਾਰੰਟੀ ਨਾਲ ਹੀ ਦੇਵਾਂਗੇ ਦੋਸਤੋ, 20 ਕਿਲੋ ਦੀ ਗਾਰੰਟੀ ਨਾਲ ਕੋਈ ਬੰਦਾ ਘਰੇ ਆ ਕੇ 2 ਟਾਈਮ 4 ਟਾਈਮ ਚੋ ਕੇ ਲਿਜਾ ਸਕਦਾ। ਹੁਣ ਅਗਲੀ ਝੋਟੀ ਦਿਖਾਉਣੀ ਆ ਤੁਹਾਨੂੰ, ਇਹਦੀ ਡਿਟੇਲ ਪੁੱਛਾਂਗੇ ਬਾਈ ਨੂੰ। ਘੋੜੇ ਜਿੱਡੀ ਝੋਟੀ ਆ ਦੋਸਤੋ, ਨੁਕਰੇ ਘੋੜੇ ਵਰਗੀ। ਇੱਧਰ ਤੋਂ ਥਣ ਹਵਾਨਾ ਦੇਖਦਾ ਬਾਈ ਹੋਰੀ ਕਰ ਰਹੇ ਨੇ ਤਿਆਰੀ, ਤੇਲ ਤੱਪਾ ਲੱਗ ਰਿਹਾ ਝੋਟੀਆਂ ਦੇ।
ਤੋਰੋ ਝੰਦੀ ਇਹਨੂੰ, ਤੋਰ ਤੋਰ ਇਹਨੂੰ, ਤੋਰ ਇਹਨੂੰ। ਹੋਰ ਆਓ ਮੈਂ ਕੱਢ ਦੂੰ ਨਾਲ।
ਜਮੀ ਰਾਮਪੁਰਾ ਫੂਲ ਮੰਡੀ ਦੇ ਦੋਸਤੋ ਜਮੀ ਐਂਡ ਐਂਡ ਹੋਇਆ ਪਿਆ ਅੱਜ ਝੋਟੀਆਂ, ਜਮੀ ਸਿਰਾ ਤੋਂ ਸਿਰਾ ਝੋਟੀਆਂ ਪਹੁੰਚੀਆਂ ਹੋਈਆਂ ਨੇ। ਇੱਧਰ ਤੋਂ ਹਵਾਨਾ ਦੇਖ ਲਓ ਇੱਕ ਵਾਰੀ, ਬੈਕ ਤੋਂ ਦਿਖਾ ਦੂੰਗਾ ਤੇ ਜੋ ਤੁਰੂਗੀ ਮੱਝ ਦੇਖ ਲਓ ਇੱਕ ਵਾਰੀ ਦੋਸਤੋ। ਕੱਦ ਕਾਠ ਹੈ ਦੋਸਤੋ, ਚੌੜੇ ਪੁੱਠੇ ਦੀ ਆ, ਪੂਰੀ ਸ਼ਕੀਨ ਝੋਟੀ ਹੈ, ਉਮਰ 'ਚ ਨਵੀਂ ਇਹ ਲੱਗਦੀ ਹੈ। ਬਾਕੀ ਡਿਟੇਲ ਪੁੱਛਾਂਗੇ ਬਾਈ ਨੂੰ ਇਹਦੀ। ਬਾ ਕਮਾ ਲਓ ਜੀ।
ਕਿਹੜਾ ਪੇਜ ਆ ਬਾਈ ਜੀ ਆਪਣਾ?
ਹਾਂਜੀ
ਪੇਜ ਕਿਹੜਾ ਆਪਣਾ?
ਬਾ ਲਿਆ ਬਾਈ, ਆਇਓ ਦੋਸਤੋ, ਇਹਦੀ ਡਿਟੇਲ ਪੁੱਛਦੇ ਹਾਂ ਬਾਈ ਨੂੰ ਹੁਣ ਕੀ ਡਿਟੇਲ ਆ ਝੋਟੀ ਦੀ। ਇੱਕ ਵਾਰੀ ਹਵਾਨਾ ਦਿਖਾ ਦੇਣਾ ਇੱਧਰ ਤੋਂ ਖੜੀ ਦਾ। ਬਾਈ ਇਹ ਕਿੰਨਵੇਂ ਸੂਏ ਸੂਈ ਹੋਈ ਝੋਟੀ?
ਇਹ ਦੂਜਾ ਸੂਆ ਵੀਰ।
ਦੂਜਾ ਸੂਆ। ਤਕਰੀਬਨ ਆਪਣੇ ਕੋਲੇ ਦੂਜੇ ਵਾਲੀਆਂ ਝੋਟੀਆਂ ਜ਼ਿਆਦਾ ਹੈ।
ਹਾਂ,
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਸੱਤਵਾਂ ਦਿਨ ਆ ਵੀਰ।
ਸੱਤਵਾਂ ਦਿਨ। ਕਿੰਨਾ ਕੁ ਬੋਲਾ ਤਿਆਰ ਹੈ ਇਸ ਟਾਈਮ?
ਹੁਣ 14 ਕਿਲੋ ਬੋਲਾ ਤਿਆਰ ਹੋ ਗਿਆ।
14 ਤਿਆਰ ਆ ਗਰੰਟੀ ਵਾਲਾ।
ਹਾਂ, ਦੁੱਧ ਇਹ 17 ਤੋਂ 18 ਦੇ ਵਿੱਚ ਕਰ ਦੇ।
ਕਿੰਨਾ ਕੁ ਕਰ ਦੂਗੀ ਦੁੱਧ? ਰੇਟ ਕਿੰਨਾ ਕਰਦੇ ਹੋ? ਫਿਕਸ ਰੇਟ?
270।
ਫਿਕਸ ਰੇਟ ਛੱਡਣੀ ਕਿੰਨੇ ਦੀ ਫਿਕਸ ਜਮਾਂ ਹੀ?
230 ਦੀ।
ਸਵਾ ਦੀ ਹੋ ਜੂ?
ਹੋਣੀ ਨਹੀਂ 230 ਦੀ ਨਾ।
2.25 ਦੀ ਵੀ ਨਹੀਂ ਹੁੰਦੀ? ਅੱਛਾ ਯਾਰ, ਜਮੀ ਫਿਕਸ ਰੇਟ ਹੈ, ਦੁੱਧ ਦੀ ਗਾਰੰਟੀ ਹੋਊਗੀ ਜਿੰਨਾ ਕਹੋਗੇ।
ਹਾਂਜੀ, ਨਗੀਨੇ ਨੇ ਦੁੱਧ ਦੇ, ਨਗੀਨੇ ਹੀ ਹੋਣਗੇ।
ਅੱਛਾ, ਘਰੇ ਆ ਕੇ 2 ਟਾਈਮ 4 ਟਾਈਮ ਬੰਦਾ ਤਸੱਲੀ ਕਰਕੇ ਲੈ ਜੇ।
ਕਿਰਾਇਆ ਵੀ ਦੇਵਾਂਗੇ ਜੇ ਉਹਨਾਂ ਦੁੱਧ ਨਾ ਹੋਇਆ ਅਗਲੇ ਨੂੰ।
ਦੋਸਤੋ ਬਾਈ ਨੇ ਇੱਕ ਹੋਰ ਬਹੁਤ ਵੱਡੀ ਗੱਲ ਕਹੀ ਆ, ਕਹਿੰਦਾ ਵੀ ਕਿਰਾਇਆ ਵੀ ਦੇਵਾਂਗੇ ਆਪਾਂ ਜੇ ਕਿਸੇ ਵੀ ਝੋਟੀ ਦੇ ਵਿੱਚ ਕੋਈ ਕਮੀ ਨਿਕਲੇ, ਕੋਈ ਝੋਟੀ ਖੋਟੀ ਨਿਕਲੇ।
270 ਜੀ। ਕਹਿੰਦਾ ਦੋ ਜੀ।
ਜਿੰਨੀ ਬਾਈ ਨੇ ਡਿਟੇਲ ਦੱਸੀ ਆ, ਕਹਿੰਦਾ ਪੂਰੀ ਖਰੀ ਹੋਊਗੀ। ਹੋਰ ਕਿਹੜੀ ਝੋਟੀ ਆਪਣੇ ਕੋਲੇ ਬਾਈ?
ਆਹ ਹੋ ਗਈ।
ਇੱਕ ਦੋਸਤੋ ਆਹ ਦਿਖਾਉਣਾ, ਬਹੁਤ ਵੱਡੀ ਝੋਟੀ ਆ, ਕੱਦ ਕਾਠ ਬਹੁਤ ਜ਼ਿਆਦਾ ਆ, ਤਕਰੀਬਨ ਤਕਰੀਬਨ ਬਹੁਤ ਜ਼ਿਆਦਾ ਕੱਦ ਕਾਠ ਦੀ ਆ। ਹਵਾਨਾ ਦੇਖ ਸਕਦੇ ਹੋ ਇੱਧਰ ਤੋਂ ਜਦੋਂ ਬਾਈ ਚਲਾਊਗਾ, ਥਣ ਥੁਣ ਦੇਖ ਸਕਦੇ ਹੋ, ਐਨ ਕਮਾਲ ਦੇ ਲੱਗੇ ਨੇ, ਪੂਰੀ ਜਮਾਂ ਹੀ ਕਮਾਲ ਵਾਲੀ ਝੋਟੀ ਆ ਦੋਸਤੋ। ਸਿੰਗ ਸੁੰਗ ਬਿਲਕੁਲ ਕੁੰਡੇ, ਕੱਦ ਕਾਠ ਬੇਲ ਬੂਲ ਬਹੁਤ ਆ ਝੋਟੀ ਦੀ। ਐ ਨੂੰ ਲੈ ਜਾ ਬਾਈ, ਐ ਨੂੰ ਲੈ ਚਲੋ, ਉੱਥੋਂ ਮੋੜ ਲਈ।
ਦੋਸਤੋ ਕੱਦ ਕਾਠ ਦੇਖ ਸਕਦੇ ਹੋ ਝੋਟੀ ਦਾ, ਬਹੁਤ ਉੱਚੇ ਕੱਦ ਕਾਠ ਦੀ ਹੈ, ਬੇਲ ਬਹੁਤ ਆ, ਕੱਦ ਬਹੁਤ ਆ ਝੋਟੀ ਦਾ, ਤੇ ਥਣ ਹਵਾਨਾ ਵੀ ਕਹਿ ਦਿੰਦੇ ਆਪਾਂ ਜਿਹੜਾ ਜਮੀ ਸਿਰੇ ਵਾਲੀ ਲੱਗਿਆ ਦੋਸਤੋ। ਚਾਰੋਂ ਥਣ ਦੂਰੀ ਤੇ ਨੇ, ਪੂਰੇ ਨਿਖੜਵੇਂ ਨੇ ਆਪਸ ਦੇ ਵਿੱਚ ਲੱਗੇ ਹੋਏ। ਤੇ ਡਿਟੇਲ ਆਪਾਂ ਇਹਦੀ ਬਾਈ ਨੂੰ ਪੁੱਛਦੇ ਹਾਂ ਚੱਲ ਕੇ ਕੀ ਗੱਲਬਾਤ ਹੈ ਇਹ ਝੋਟੀ ਦੀ। ਤੇ ਦੋਸਤੋ ਬਰੀਕੀਆਂ ਬਹੁਤ ਨੇ ਝੋਟੀ 'ਚ, ਬਿਲਕੁਲ ਬਰੀਕ ਚਮੜੇ ਦੀ ਆ, ਨਾੜਾਂ ਬਹੁਤ ਨੇ, ਪਿੰਡੇ ਤੇ ਬਹੁਤ ਨਾੜਾਂ ਨੇ, ਹਵਾਨੇ ਤੇ ਨੇ। ਤੇ ਆਜੋ ਬਾਕੀ ਅਗਲੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਹਾਂ। ਬਾਈ ਇਹ ਕਿੰਨਵੇਂ ਸੂਏ ਸੂਈ ਆ ਝੋਟੀ?
ਇਹ ਵੀ ਦੂਜਾ ਵੀਰ।
ਇਹ ਵੀ ਦੂਜੇ ਸੂਏ।
ਹਾਂ
ਤਕਰੀਬਨ ਟੌਪ ਦਾ ਮਾਲ ਹੀ ਰੱਖਦਾ ਸਾਰਾ ਲਿਆ ਕੇ ਹੈ।
ਹਾਂ ਹਾਂ ਵੀਰ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਇਹਨੂੰ ਪੰਜਵਾਂ ਦਿਨ ਆ ਵੀਰ।
ਇਹਦੇ ਥੱਲੇ ਬੋਲਾ ਕਿੰਨਾ ਕੁ ਤਿਆਰ ਆ?
ਇਹਦੇ 12 ਤੋਂ 13 ਦੇ ਵਿੱਚ ਹੋਊ।
ਕਿੰਨਾ ਕੁ ਦੁੱਧ ਕਰਨ ਦੀ ਉਮੀਦ ਹੈ ਇਹਦੀ?
ਇਹ 17 ਤੋਂ 18 ਦੇ ਵਿੱਚ। ਸਾਰਾ ਜੀਂਦ ਦਾ ਮਾਲ ਆ ਵੀਰ।
ਅੱਛਾ, ਸਾਰਾ ਮਾਲ ਹਰਿਆਣੇ ਚੋਂ ਆਇਆ ਹੋਇਆ ਆਪਣੇ ਕੋਲੇ, ਇੱਥੋਂ ਲੋਕਲ ਮਾਲ ਨਹੀਂ ਲੈਤਾ ਹੋਇਆ।
ਹਾਂ ਵੀਰ। ਨਾ ਵੀਰ, ਲੋਕਲ ਨਹੀਂ ਹੈਗਾ।
ਅੱਛਾ, ਇਹ ਕਿੰਨੇ ਦੁੱਧ ਦੀ ਗਾਰੰਟੀ ਦੇ ਦਾਂਗੇ ਝੋਟੀ ਆਪਾਂ ਜੇ ਕੋਈ ਲਵੇ ਬਾਈ?
ਇਹਦੀ 19 ਕਿਲੋ ਦੀ ਗਾਰੰਟੀ ਦੇ ਦਾਂਗੇ ਵੀਰ।
19 ਕਿਲੋ ਦੀ ਗਾਰੰਟੀ ਦੇ ਦਾਂਗੇ, ਚਾਹੇ ਘਰੇ 2 ਟਾਈਮ ਆ ਕੇ 4 ਟਾਈਮ ਆ ਕੇ ਚੋਲੇ ਬੰਦਾ।
ਹਾਂ ਵੀਰ।
ਨੰਬਰ ਬੋਲ ਦਿਓ ਬਾਈ ਇੱਕ ਵਾਰੀ।
ਨੰਬਰ 83601 41631।
ਹਾਂਜੀ ਠੀਕ ਆ ਬਾਈ। ਹੋਰ ਆਹ ਝੋਟੀ ਦਿਖਾਓ ਇੱਕ ਅਗਲੀ।
ਹਾਂ ਰਾਜੂ,
ਦੋਸਤੋ ਆਹ ਅਗਲੀ ਝੋਟੀ ਤੋਰ ਕੇ ਦਿਖਾਵਾਂਗੇ। ਬਾਈ ਕੋਲੇ ਤਕਰੀਬਨ ਹਰਿਆਣੇ ਦੀਆਂ ਝੋਟੀਆਂ ਨੇ, ਬਾਈ ਕਹਿੰਦਾ ਲਿਆਂਦੀਆਂ ਹੋਈਆਂ ਸਾਰੀਆਂ। ਤੇ ਇੱਕ ਨੰਬਰ ਦੋਸਤੋ ਬਾਈ ਨੇ ਬੋਲਤਾ, ਇੱਕ ਪਹਿਲਾਂ ਦੂਸਰਾ ਬਾਈ ਦਿਖਾ ਕੇ ਗਿਆ ਸੀ ਉਹਨੇ ਬੋਲਤਾ, ਦੋਹਾਂ ਚੋਂ ਜਿਹੜਾ ਵੀ ਨੰਬਰ ਲੱਗੂਗਾ ਉੱਤੇ ਤੁਸੀਂ ਕਨੈਕਟ ਕਰ ਲਿਓ। ਇੱਕ ਵਾਰੀ ਖੜੀ ਦਾ ਹਵਾਨਾ ਤੇ ਥਣ ਦਿਖਾ ਦਾਂਗੇ ਇਹਦੇ, ਬਾਕੀ ਤੋਰ ਕੇ ਦਿਖਾ ਦਾਂਗੇ।
ਆ ਝੋਟੀ ਤੋਰ ਦੇ।
ਤੋਰੀ ਬਾਈ ਖੋਲ ਕੇ। ਬਾਕੀ ਜਦੋਂ ਦੋਸਤੋ ਤੁਰੂਗੀ ਹਵਾਨੇ ਦੀ ਜੱਜਮੈਂਟ ਉਦੋਂ ਕਰ ਲਿਓ। ਬਾ ਘੁਮਾ ਲਓ ਇੱਥੋਂ, ਘੁਮਾ ਲੈ ਇਹਨੂੰ, ਘੁਮਾ ਲੈ। ਦੋਸਤੋ ਪੂਰੀਆਂ ਸਿਰੇ ਵਾਲੀਆਂ ਝੋਟੀਆਂ ਨੇ ਬਾਈ, ਜਮਾਂ ਹੀ ਕੁਆਲਿਟੀ ਦਾ ਮਾਲ ਲੈ ਕੇ ਆਇਆ ਹੋਇਆ ਹੈ। ਸਾਰਾ ਮਾਲ ਬਾਈ ਕਹਿੰਦਾ ਹਰਿਆਣੇ ਚੋਂ ਆਇਆ ਹੋਇਆ ਆਪਣੇ ਕੋਲੇ। ਬਾਕੀ ਜਿੰਨਾ ਦੁੱਧ ਬਾਈ ਨੇ ਦੱਸਿਆ ਗਾਰੰਟੀ ਨਾਲ ਦੇਊਗਾ। ਤੇ ਨੰਬਰ ਦੋਸਤੋ ਬਾਈ ਦਾ ਵੀਡੀਓ ਦੇ ਵਿੱਚ ਹੀ ਚੱਲੂਗਾ, ਇਹਨਾਂ ਤੋਂ ਜਿਹੜੀ ਵੀ ਝੋਟੀ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ। ਤੇ ਬਾਕੀ ਇਹਦੀ ਡਿਟੇਲ ਆਪਾਂ ਪੁੱਛਦੇ ਹਾਂ ਬਾਈ ਨੂੰ। ਬਾਈ ਇਹ ਝੋਟੀ ਦੀ ਕੀ ਡਿਟੇਲ ਆ, ਕਿੰਨਵੇਂ ਸੂਏ ਸੂਈ ਆ?
ਇਹ ਸੂਆ ਤੀਜਾ ਵੀਰ।
ਤੀਜਾ ਸੂਆ।
ਹਾਂ, ਸੂਈ ਨੂੰ ਹੋ ਗਏ ਬਾਈ ਇਹਨੂੰ 16 ਦਿਨ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ? ਦੁੱਧ ਕਿੰਨਾ ਤਿਆਰ ਹੈ ਇਸ ਟਾਈਮ?
ਦੁੱਧ 15 ਤੋਂ 16 ਦੇ ਵਿੱਚ ਤਿਆਰ ਆ ਵੀਰ।
15 ਦੀ ਗਾਰੰਟੀ ਦੇ ਦਾਂਗੇ ਆਪਾਂ।
15 ਦੀ ਗਾਰੰਟੀ ਮੈਂ ਆ ਕੇ ਦੇ ਦਾਂਗੇ।
ਰੇਟ ਬਾਈ ਇਹਦਾ
ਰੇਟ ਬਾਈ ਹਾਂ ਨਾ 1.40 ਦੀ।
ਜਮੀ ਫਿਕਸ ਰੇਟ 1.40 ਦੀ।
ਹਾਂ
ਦੋਸਤੋ ਆਹ ਝੋਟੀਆਂ ਤੇ ਮੈਂ ਇੱਕ ਵਾਰ ਸਾਰੀਆਂ ਤੇ ਕੈਮਰਾ ਮਾਰ ਦਿੰਦਾ, ਤੇ ਜਿਹੜੀ ਵੀ ਪਸੰਦ ਆਊਗੀ ਤੁਸੀਂ ਬਾਈ ਦਾ ਨੰਬਰ ਚੱਲੂਗਾ ਵੀਡੀਓ ਦੇ ਵਿੱਚ, ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ। ਇੱਥੇ ਤੋਂ ਸਟਾਰਟ ਹੁੰਦੀਆਂ ਨੇ ਝੋਟੀਆਂ। ਤਕਰੀਬਨ ਤਕਰੀਬਨ ਬਾਈ ਕਹਿੰਦਾ ਸਾਰਾ ਮਾਲ ਹਰਿਆਣੇ 'ਚੋਂ ਆਇਆ ਹੋਇਆ ਤੇ ਦੁੱਧ ਦੀ ਗਾਰੰਟੀ ਦੇ ਨਾਲ ਦੇਣਗੇ। ਘਰੇ ਆ ਕੇ ਦੁੱਧ ਚੋ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ।
ਤੇ ਮੂੰਹ ਮੱਥਾ ਦੇਖ ਸਕਦੇ ਹੋ ਦੋਸਤੋ ਇੱਧਰ, ਪੂਰੀਆਂ ਸ਼ੌਕੀਨ ਝੋਟੀਆਂ ਨੇ। ਸਾਰੀਆਂ ਝੋਟੀਆਂ ਬਾਈ ਕੋਲ ਤਕਰੀਬਨ ਤਕਰੀਬਨ ਟੌਪ ਦੀਆਂ ਨੇ। ਤੇ ਦੋਸਤੋ, ਭਾਗ ਤੀਜਾ ਰਾਮਪੁਰਾ ਫੂਲ ਮੰਡੀ ਦਾ ਆਪਾਂ ਇੱਥੇ ਹੀ ਲੱਗਿਆ ਖਤਮ ਕਰਨ। ਇਹ ਭਾਗ 'ਚ ਸਾਰੀਆਂ ਟੌਪ ਦੀਆਂ ਝੋਟੀਆਂ ਨੇ, ਢਪਾਲੀ ਵਾਲੇ ਵਪਾਰੀਆਂ ਤੇ ਤਪੇ ਵਾਲੇ ਬਾਈ ਹੋਰਾਂ ਨੇ ਝੋਟੀਆਂ ਨੇ, ਹਰਿਆਣੇ ਵਾਲੀਆਂ ਝੋਟੀਆਂ ਨੇ। ਬਾਕੀ ਚੈਨਲ ਨੂੰ ਕਰ ਲਿਓ ਦੋਸਤੋ ਸਬਸਕ੍ਰਾਈਬ ਤੇ ਨਾਲ।